ਜੀ ਸਾਰਿਆਂ ਨੂੰ, ਅਸੀਂ ਪਿੰਡ ਲੱਲੀਆਂ ਦੇ ਨਿਵਾਸੀ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਅਸੀਂ ਸਾਰੇ ਪਿੰਡ ਵੱਲੋਂ, ਸਾਰੀ ਬੀਬੀਆਂ ਭੈਣਾਂ ਵੱਲੋਂ 2-200 ਰੁਪਈਆ ਇਕੱਠਾ ਕਰਕੇ ਇਸ ਢੇਰ ਦੀ ਮੁਰੰਮਤ ਜਿਹੜੀ ਚੁਕਾਈ ਕੀਤੀ ਆ, ਜੋ ਕਿ ਗੰਦ ਪੂਰਾ ਸੜਕ ਤੇ ਆ ਰਿਹਾ ਸੀ। ਸਾਡੀ ਕਿਸੇ ਪੰਚਾਇਤ ਨੇ, ਕਿਸੇ ਸਰਕਾਰ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ। 15 ਸਾਲ ਹੋ ਗਏ ਇਸ ਕੂੜੇ ਨੂੰ ਇੱਦਾਂ ਹੀ ਪੈਂਦੇ ਨੂੰ। ਜਦੋਂ ਬਾਰਿਸ਼ ਆਉਂਦੀ ਸੀ, ਸਕੂਲ 'ਚ ਬੱਚਿਆਂ ਦਾ ਲੰਘਣਾ ਰਾਹ 'ਚ ਔਖਾ ਹੋ ਜਾਂਦਾ ਸੀਗਾ। ਸੋ ਸਾਰੀਆਂ ਬੀਬੀਆਂ ਭੈਣਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਵਿੱਚ ਸਾਡੇ NRI Amrik Singh ਵੀਰ ਜੀ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਉਹਨਾਂ ਨੇ ਇਸ ਕੰਮ ਵਿੱਚ ਸਾਡੀ ਤਹਿ ਦਿਲੋਂ ਮਦਦ ਕੀਤੀ ਅਤੇ ਇਸ ਢੇਰ ਦੀ ਸਫਾਈ ਅਸੀਂ ਇਸ ਕਰਕੇ ਕਰਵਾਈ ਹੈ ਕਿ 15 ਸਾਲ ਤੋਂ ਕੋਈ ਸਫਾਈ ਨਹੀਂ ਹੋਈ ਹੈਗੀ, ਜਿਹਦੇ ਕਰਕੇ ਬਿਮਾਰੀਆਂ ਫੈਲ ਰਹੀਆਂ। ਨਾਲੇ ਦੇ ਵਿੱਚ ਸੱਪ ਜਾ ਰਿਹਾ, ਸੱਪ ਘਰਾਂ ਵਿੱਚ ਵੜ ਰਿਹਾ, ਹਰੇਕ ਘਰ ਵਿੱਚ ਛੋਟੇ ਛੋਟੇ ਬੱਚੇ ਆ। ਕਿਸੇ ਪੰਚਾਇਤ ਨੇ 15 ਸਾਲ ਹੋ ਗਏ ਆ ਕੋਈ ਸਫਾਈ ਨਹੀਂ ਕਰਵਾਈ, ਨਾ ਨਾਲਿਆਂ ਦੀ ਨਾ ਢੇਰ ਦੀ। ਅਵਾਗੌਣ ਢੇਰ ਦੇ ਢੇਰ ਤੁਸੀਂ ਲੱਗੇ ਹੋ ਦੇਖ ਸਕਦੇ ਹੋ ਵੀ ਕਿੱਥੋਂ ਤੱਕ, ਕੰਧਾਂ ਦਿਖਾਓ ਵੀ ਕੰਧਾਂ ਕੋਲ ਪੂਰਾ ਕੂੜਾ ਪਹੁੰਚਿਆ ਹੋਇਆ। ਕਿਸੇ ਨੇ ਇਹ ਨਹੀਂ ਕਿਹਾ, ਹਰੇਕ ਸਾਲ ਸਰਕਾਰ ਬਦਲਦੀ, ਹਰੇਕ 5 ਸਾਲਾਂ ਬਾਅਦ ਕੋਈ ਸਰਪੰਚ ਆਉਂਦਾ, ਕੋਈ MLA ਆਉਂਦਾ, ਕੋਈ ਕੁਛ ਆਉਂਦਾ, ਕਿਸੇ ਨੇ ਵੀ ਅੱਜ ਤੱਕ ਸਾਡੀ ਕਾਰਵਾਈ ਨਹੀਂ ਕੀਤੀ ਹੈਗੀ।